ਆ ਪਹਿਲੀ ਵਾਰੀ ਦੇਖੀ ਆ ਮੈਂ ਹਰ ਜੀ ਘੋੜੀ, ਸਿਆਪਾ ਹੈ ਉਹਦਾ। ਮੈਨੂੰ ਲੱਗਦਾ ਇਹਨੂੰ ਟਰੈਕਟਰ ਮਗਰ ਪਾ ਕੇ ਲੈ ਕੇ ਜਾਂਦੇ ਹੋਣਗੇ। ਸਾਨੂੰ ਕਹਿੰਦੇ ਵੀ ਇਹਨੂੰ ਰੋੜ ਕੇ ਲਿਆਓ। ਅੱਧੇ ਕਰਾ ਲਿਆਂਦੀ ਬਈ, ਥੱਕ ਗਏ ਮੁੰਡੇ, ਕਹਿੰਦੇ ਦਮ ਲੈ ਲਗੇ। ਉਹ ਹੈਂਡਲ ਨਹੀਂ ਮਾਰਿਆ ਹੈ, ਸੁੱਤਾ ਪਿਆ ਗਾ, ਤੈਨੂੰ ਪਤਾ ਨਹੀਂ ਲੱਗਦਾ।
ਮੈਂ ਕਿਹਾ ਸੀ ਤੁਸੀਂ ਕਹਾ ਸਟੀਅਰਿੰਗ ਨਹੀਂ, ਮੈਂ ਕਿਹਾ ਹੈਂਡਲ ਤਾਂ ਹੈਗਾ, ਹੈਂਡਲ ਐ ਐ ਨਹੀਂ ਘੁੰਮਦਾ, ਐ ਐ ਤਾਂ ਘੁੰਮੂਗਾ।
ਲਾ ਹੋਇਆ ਕੱਪੜੇ ਜੇ, ਨਹੀਂ ਤੇਰੇ ਵੀ ਹੱਥਾਂ ਹੀ ਹੋ ਜਾਣਗੇ। ਪਹਿਲਾਂ ਇਹ ਕੱਲਾ ਖਿੱਚੀ ਗਿਆ ਨਾ। ਆਹ ਦੇਖੋ ਬਈ, ਆਹ ਏਡੇ ਏਡੇ ਬਾਕਸ ਆ ਗਏ। ਆਹ ਬਰੀਕ ਜੀ ਤਾਰ ਆ ਗਈ, ਇਹਦੇ ਨਾਲ ਖਿੱਚਣੇ ਪੈਂਦੇ ਹੈਗੇ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰੇ ਸਵੇਰੇ ਪਿੰਡ ਦੇ ਵਿਚਾਲੇ ਬਈ ਖੂਹ ਤੇ ਬੈਠੇ ਆਂਗੇ ਅਸੀਂ। ਉੱਥੇ ਖੂਹ ਕੋਲੇ, ਖੂਹ ਤੇ ਨਹੀਂ ਬੈਠੇ, ਖੂਹ ਕੋਲੇ ਬੈਠੇ ਆ। ਰੀਲਾਂ ਬਣਾਉਣ ਆਏ ਸੀ ਮੈਂ ਤੇ ਹਰਪਾਲ। ਮੈਕ ਮੂਕ ਸਾਡੇ ਕੋਲੇ ਆ। ਹਰਪਾਲ ਭਾਜੀ ਜੀ ਉਹ ਬੈਠੇ ਹੈਗੇ, ਅੱਧੇ ਕੁ ਨੀਂਦ ਚ ਆ ਗਏ। ਸੱਤ ਵਜੇ ਦਾ ਟਾਈਮ ਆਗਾ। ਤੇ ਰੀਲਾਂ ਰੂਲਾਂ ਅਸੀਂ ਪਿੰਡ 'ਚ ਹੀ ਬਣਾਉਂਦੇ ਹੁੰਦੇ ਹਾਂ, ਇੱਥੇ ਹੀ ਬਸ ਆਸੇ-ਪਾਸੇ ਲੋਕੇਸ਼ਨ ਦੀ ਥੋੜੀ ਚੇਂਜ ਕਰਕੇ ਬਣਾ ਲੈਂਦੇ ਆ। ਤੇ ਅੱਜ ਇੱਕ ਕੋਰੀਅਰ ਵੀ ਆਉਣਾ ਹਰਪਾਲ ਆਪਣਾ, ਅੱਜ ਇੱਕ ਆ ਜਾਊਗਾ ਤੇ ਬਾਰਾਂ ਤਰੀਕ ਨੂੰ ਇੱਕ ਲਾਸਟ ਆ ਜਾਊਗਾ, ਤੇ ਫੇਰ ਆਪਾਂ ਲੰਘ ਚੱਲਾਂਗੇ ਟੂਰ ਤੇ, ਠੀਕ ਆ। ਤੇ ਸਟੋਰ ਤੇ ਕੰਮ ਵੀ ਬੜਾ ਹੁੰਦਾ ਬਾਈ, ਇੱਕ ਤਾਂ ਮਾਲ ਬਹੁਤ ਆਇਆ ਪਿਆ ਗਾ। ਉੱਠਣਾ ਤੜਕੇ ਸਾਨੂੰ ਪਤਾ ਬੜਾ ਔਖਾ ਲੱਗਦਾ ਉੱਠਣਾ, ਹਰਪਾਲ ਨੂੰ ਲੱਤਾਂ ਮਾਰ ਮਾਰ ਉਠਾਉਣਾ ਪੈਂਦਾ। ਦੰਦ ਕੱਢੀ ਜਾਂਦਾ ਬੈਠਾ। ਆਹ ਦੇਖੋ ਜੀ ਸਾਡੇ ਪਿੰਡ ਦੀ ਸੱਥ, ਇੱਥੇ ਖੇਡਦੇ ਆ ਦੁਪਹਿਰੇ ਤਾਸ਼। ਪੱਖੇ ਦੇ ਉੱਪਰ ਦੋ ਲਾਏ ਆ, ਦਰੀ ਦੁਰੀ ਰੱਖੀ ਹੋਈ ਹੈਗੀ, ਤਾਸ਼ ਕੁੱਟਦੇ ਆ ਇੱਥੇ ਪੂਰੀ। ਤੇ ਇਧਰ ਘਾਹ ਤੇ ਛਿੜਕ ਕੇ ਠੰਡਾ ਪਾਣੀ, ਠੰਡੇ ਬੁੱਲੇ ਆਉਂਦੇ ਆ ਚਾਰੇ ਪਾਸੋਂ। ਇੱਥੇ ਦੁਪਹਿਰੇ ਤਾਸ਼ ਕੁੱਟਦੇ ਆ, ਇਹ ਚ ਪਈ ਹੁੰਦੀ ਆ ਤਾਸ਼। ਚੱਲੀਏ ਵੀਰੇ, ਆਪਾਂ ਰੀਲਾਂ ਬਣਾ ਲਈਆਂ, ਹੁਣ ਆਪਾਂ ਆ ਜਾਓ, ਆ ਜਾ ਚਲੀਏ। ਰੀਲਾਂ ਬਣਾ ਲਿਆਂਦੀਆਂ ਜੀ, ਦੋ ਰੀਲਾਂ ਸਾਡੇ ਤੋਂ ਸਵੇਰੇ ਬਣਦੀਆਂ ਹੁੰਦੀਆਂ, ਦੋ ਰੀਲਾਂ ਬਣਾ ਲਿਆਂਦੀਆਂ। ਤੇ ਹੁਣ ਆਪਣੀ ਡਿਊਟੀ ਹੈਗੀ ਆ ਜਿਹੜੀ ਮੱਝਾਂ ਨਮਾਉਣ ਦੀ, ਮੱਝਾਂ ਗਾਵਾਂ ਨਮਾਉਣ ਦੀ। ਤੇ ਇਹਨਾਂ ਨੂੰ ਨਵਾ ਕੇ ਤੇ ਫਿਰ ਆਪ ਨਹਾਵਾਂਗੇ, ਫੇਰ ਜਾਵਾਂਗੇ ਕੰਮ ਤੇ। ਓਏ ਐਨਕ ਤਾਂ ਦੇ ਦੇ ਮੇਰੀ।
ਹੂੰ।
ਐਨਕ ਦਿਓ ਮੇਰੀ। ਅਜੇ ਦੇਵਗਨ ਵਾਲੇ ਵਾਲ ਅੱਜ ਮੇਰੇ।
ਕਿੱਧਰ ਪਾਈ ਐਨਕ ਤੇ?
ਐਨਕ ਸਾਈਡ ਵਾਲੀ ਪਾਕਟ 'ਚ, ਕਵਰ 'ਚ ਹੁੰਦੀ ਆ, ਸਕ੍ਰੈਚ ਨਾ ਪਾ ਦੀ। ਇੱਕ ਹੋਰ ਲਿਆਉਣੀ ਆ ਯਾਰ ਇਹਦੇ ਨਾਲ ਦੀ।
ਦੂਜੀ ਦਿਲ ਵਾਲੀ ਲੈ ਕੇ ਆਵਾਂਗੇ।
ਹਾਂ,
ਦਿਲਾਂ ਵਾਲੀ ਲੈ ਕੇ ਆਵਾਂਗੇ ਦੂਜੀ।
ਜਿਹਦੇ ਸਾਈਡ ਤੇ ਦਿਲ ਹੁੰਦੇ ਇੱਥੇ।
ਹਾਂ।
ਚਲਿਏ। ਅਰੇ ਪਰਨ ਆ, ਪਰਨੇ ਤੋਂ ਕਦੋਂ ਅਸਤੀਫਾ ਲੈਣਾਗਾ?
ਕਿਵੇਂ ਆ
ਕਿਵੇਂ ਬਾਈ, ਰੰਗ ਬਦਲੀ ਫਿਰਦਾ ਭੂਸਲਾ ਹੋਇਆ।
ਯਾਰ? ਉਹ ਤਾਂ ਫਿਰ ਤੈਨੂੰ ਪਤਾ ਯਾਤਰਾ ਤੋਂ ਆਏ ਸੀਗੇ ਯਾਰ,
ਯਾਤਰਾ ਤੇ ਹੀ ਰਹੀ ਤੂੰ, ਪਹਿਲਾਂ ਰਾਜਸਥਾਨ 'ਚ ਫਿਰਦਾ ਰਿਹਾ।
ਕੋਈ ਪਤਾ ਨਹੀਂ ਫੇਰ ਵੀ ਜਾਣਾ ਪੈ ਸਕਦਾ।
ਕਿੱਥੇ ਜਾ ਕੇ ਆਇਆ ਯਾਤਰਾ ਤੇ?
ਓਏ ਫੇਰ ਫੈਮਿਲੀ ਕਿੱਦਾਂ ਸਾਰੇ ਠੀਕ ਠਾਕ ਜੇ?
ਇਹ ਸਾਰੇ ਤੰਦਰੁਸਤ ਆ, ਤੂੰ ਮੈਨੂੰ ਬਿਮਾਰ ਲੱਗਦਾ।
ਮੈਂ ਤਾਂ ਬਹੁਤ ਢਿੱਲਾ ਬੰਦਾ ਯਾਰ।
ਲੱਤਾਂ ਬਾਹਾਂ ਬਹੁਤ ਦੁਖੀ ਹੁੰਦੀਆਂ ਨੇ।
ਕਿਵੇਂ ਕਰਿਆ ਮੂੰਹ ਮੇਰੇ ਨਾਲ ਨੇ। ਆਪਣੇ ਸਟੋਰ ਦਾ ਹੋ ਗਿਆ ਜੀ ਬੋਰਡ ਖਰਾਬ, ਉਹ ਨੇਰੀ ਕਰਕੇ ਉਹ ਟੁੱਟ ਭੱਜ ਜਾਂਦਾਗਾ, ਐਂ ਹੁੰਦਾ ਉਹ ਨਰਮ ਜਿਹਾ ਹੀ ਹੁੰਦਾਗਾ, ਠੀਕ ਆ। ਤੇ ਉਹਨੂੰ ਠੀਕ ਕਰਨ ਵਾਸਤੇ ਆਏ ਹੋਏ ਆ ਬੰਦੇ, ਤੇ ਸਾਨੂੰ ਕਹਿੰਦੇ ਜਾ ਕੇ ਘੋੜੀ ਲੈ ਕੇ ਆਓ। ਆ ਪਹਿਲੀ ਵਾਰੀ ਦੇਖੀ ਆ ਮੈਂ ਹਰ ਜੀ ਘੋੜੀ, ਸਿਆਪਾ ਹੈ ਉਹਦਾ। ਮੈਨੂੰ ਲੱਗਦਾ ਇਹਨੂੰ ਟਰੈਕਟਰ ਮਗਰ ਪਾ ਕੇ ਲੈ ਕੇ ਜਾਂਦੇ ਹੋਣਗੇ, ਸਾਨੂੰ ਕਹਿੰਦੇ ਵੀ ਇਹਨੂੰ ਰੋੜ ਕੇ ਲਿਆਓ। ਕਰਨ ਅਰਜਨ ਬਣ ਜਾ ਨਾਲ ਹੁਣ। ਹੈਂ ਉਹ ਯਾਰ ਉਹੀ ਤਾਂ ਗੱਲ ਆ, ਇਹ ਤਾਂ ਟਰੈਕਟਰ ਮਗਰ ਉਹ ਕਹਿੰਦੇ ਐਂ ਲੈ ਕੇ ਆਓ ਉਹਨੂੰ ਰੋੜ ਕੇ। ਆ ਜਾ ਜੱਸੇ। ਇੱਕ ਮਣੀ ਕਿੱਧਰ ਰਹਿ ਗਿਆ?
ਟਰੈਕਟਰ ਮਗਰ ਜਾਊ।
ਹੈਂ, ਟਰੈਕਟਰ ਮਗਰ ਜਾਊਗੀ? ਲੈ ਤਾਂ ਭਾਵੇਂ ਵੀ ਜਾਵਾਂਗੇ। ਚਲੋ ਚਲੋ ਮੁੰਡਿਆ, ਹਮ ਪਾ ਕੇ ਥੋੜਾ ਓ ਜ਼ੋਰ ਲਾ ਮਾੜਾ ਜਿਹਾ, ਤੇ ਤੂੰ ਜ਼ੋਰ ਲਗਾਉਣਾ।
ਜੋਰ ਲਾਉਣ ਨੂੰ ਜੋਰ ਲਾਉਣ ਨੂੰ ਪੈਣਾ ਬਹੁਤ ਬੜੀ ਆ ਪੈਂਚ
ਹਵਾ ਘੱਟ ਆ ਨਾ ਟਾਇਰਾਂ 'ਚ। ਸੇਲਜ਼ਮੈਨਾਂ ਤੋਂ ਅੱਜ ਗਲਤ ਹੋਰ ਕੰਮ ਵੀ ਕਰਾਉਣ ਲੱਗ ਜਾਂਦੇ ਆ ਕਈ ਵਾਰੀ। ਇਹ ਕਹਿਣਗੇ ਬੌਕ ਵਾਲੇ ਕਲੰਨੀ ਆ ਮੇਰੇ ਸਾਲੇ, ਕਦੇ ਕਦੇ ਇੱਧਰ ਡੱਬੇ ਲਈ ਜਾਂਦੇ ਹੁੰਦੇ ਆ, ਕਦੇ ਕੁਛ ਲਈ ਜਾਂਦੇ ਰਹਿੰਦੇ ਹੈਗੇ। ਅੱਧੇ ਕਰਾ ਲਿਆਂਦੀ ਬਈ, ਥੱਕ ਗਏ ਮੁੰਡੇ, ਕਹਿੰਦੇ ਦਮ ਲੈ ਲਗੇ। ਉਹ ਹੈਂਡਲ ਨਹੀਂ ਮਾਰਿਆ ਹੈ, ਸੁੱਤਾ ਪਿਆ ਗਾ, ਤੈਨੂੰ ਪਤਾ ਨਹੀਂ ਲੱਗਦਾ।
ਹੈਂ, ਮੈਂ ਕਿਹਾ ਸੀ ਕਾਰ ਦਾ ਹੈਂਡਲ ਘੁਮਾਉਣਾ ਸੀਗਾ, ਤੁਸੀਂ ਕਿਹਾ ਸਟੀਅਰਿੰਗ ਨਹੀਂ, ਮੈਂ ਕਿਹਾ ਹੈਂਡਲ ਤਾਂ ਹੈਗਾ, ਹੈਂਡਲ ਐ ਐ ਨਹੀਂ ਘੁੰਮਦਾ, ਐ ਐ ਤਾਂ ਘੁੰਮੂਗਾ। ਇਹਨੂੰ ਐ ਤਾਂ ਘੁਮਾਉਣ ਜੋਗੇ ਰਹੇ ਨਹੀਂ ਹੁਣ।
ਚਲੋ ਬਸ ਇੱਕ ਝੁੱਟੀ ਦਾ ਕੰਮ ਰਹਿ ਗਿਆ ਆਪਣਾ, ਪੌਣਾ ਘੰਟਾ ਹੋ ਗਿਆ, ਡੇਢ ਘੰਟੇ ਚ ਹੋਰ ਆਪਾਂ ਸਟੋਰ ਤੇ ਪਹੁੰਚ ਜਾਂਗੇ ਬਸ ਆਰਾਮ ਨਾਲ। ਚਲੋ ਅੱਜ ਬਾਅਦ ਚਾਹ ਪੀਵਾਂਗੇ।
ਚਲੋ ਬਾਈ, ਤੁਹਾਨੂੰ ਮਿਲਦੇ ਆ ਬ੍ਰੇਕ ਦੇ ਬਾਅਦ। ਅੱਜ ਅਸੀਂ ਖਿੱਚ ਲਈ ਘੋੜੀ ਜੀ ਕੱਲ ਸਟੋਰ ਤੇ ਜਾ ਹਾਂ ਸਟੋਰ ਤੇ ਜਾ।
ਇਹ ਦੂਰਦਰਸ਼ਨ ਵਾਲਾ ਟੋਪਾ ਜੀ, ਗੰਜਾ ਜਾ ਉਹ। ਆਹ ਦੇਖ ਲਓ ਕਿਸ ਕਿਸ ਟਾਈਪ ਦੀ ਘੋੜੀ ਆ ਬਾਈ ਇਹ। ਆਹ ਹੈਂਡਲ ਜਾ ਘੁਮਾਉਣਾ ਪੈਂਦਾ ਤੇ ਆਹ ਸਿੱਧੀ ਹੋ ਜਾਊਗੀ। ਜਿਹੜਾ ਬਾਈ ਬੋਰਡ ਠੀਕ ਕਰਨ ਆਇਆ, ਇੱਕ ਤਾਂ ਉਹ ਡਬਲਯੂ ਦੀ ਲੱਤ ਜੀ ਡਿੱਗ ਪਈ, ਤੇ ਇੱਕ ਇੱਧਰ ਕੇ ਦੀ ਲਾਸਟ ਵਾਲੀ ਉਹਦੀ ਲੱਤ ਜੀ ਡਿੱਗ ਪਈ। ਕੱਲ ਆਹ ਡਬਲਯੂ ਦੀ ਲੱਤ ਬਦਲੀ ਗਈ ਆ ਤੇ ਇੱਧਰ ਕੇ ਦੀ ਆਹ ਆਹ ਅਲੱਗ ਹੀ ਦੇਖਦੇ ਆ ਨਾ, ਰੰਗ ਦਾ ਵੀ ਫਰਕ ਪਿਆ ਪਿਆ।
ਥੋੜੇ ਨੂੰ ਅੱਗੇ ਲਾ ਦੇ, ਬੱਜੂਗਾ ਕੰਧ ਤੇ ਉਹਦੇ ਨਾਲ
ਨਹੀਂ ਵੱਜਦੀ, ਨਹੀਂ ਵੱਜਦੀ, ਚੱਲ ਜਾਣ ਦੇ।
ਬੱਜੂਗਾ ਕੰਧ ਨਾਲ ਉਹਦੇ ਨਾਲ।
ਉਹ ਬਹੁਤ ਦੂਰ ਪਿਆ ਇਹ ਤਾਂ ਬਾਈ, ਬਹੁਤ ਦੂਰ ਪਿਆ। ਸੀਜ਼ਨ ਬਾਈ ਸ਼ੁਰੂ ਹੋਣ ਵਾਲਾ, ਤੁਹਾਨੂੰ ਪਤਾ ਹੀ ਆ ਕੰਮ ਦਾ। ਕੰਮ ਦਾ ਜੀ ਚਾਹ ਆਉਂਦੀ ਆ, ਚਾਹ ਆਉਂਦੀ ਆ, ਇੱਥੇ ਹੀ ਆਊਗੀ ਚਾਹ, ਅਸੀਂ ਵੀ ਪੀਵਾਂਗੇ। ਅਸੀਂ ਅੱਠ ਨੌ ਵਾਰੀ ਚਾਹ ਪੀਣ ਵਾਲੇ ਆ ਦਿਨ 'ਚ।
ਪਹਿਲਾਂ ਆਏ ਸੀਗੇ ਸੱਠ ਕਨਾਗ ਆਏ ਸੀਗੇ ਬਾਈ, ਤੇ ਉਹ ਤਾਂ ਤਾਂ ਚੜਾਤੇ, ਤਾਂ ਪਏ ਆਈ ਬੰਦ। ਐਦੂ ਬਾਅਦ ਆਏ ਆ ਇੱਕ ਸੌ ਤਰਵੰਜਾ ਕਿ ਇੱਕ ਸੌ ਤੇਈ, ਇੱਕ ਸੌ ਤੇਤੀ।
ਇੱਕ ਸੌ ਤੇਤੀ। ਕੁਝ ਆਪਾਂ ਉੱਪਰ ਚੜਾ ਰੱਖੇ ਨੇ।
ਇਹ ਚ ਕੁੜੀਆਂ ਬੁੜੀਆਂ ਦੀਆਂ ਸੈਂਡਲ, ਚੱਪਲ, ਬੈਲੀਆਂ ਬੁੱਲੀਆਂ ਹਨਾ, ਪੂਰੀਆਂ ਟੱਜਣ ਬੱਜਣ ਆਇਆ, ਕੰਮ ਘੈਂਟ ਆਗਾ ਪੂਰਾ। ਆਹ ਦੇਖੋ ਇੱਧਰ ਆ ਟਰੱਕ ਟਰੱਕ ਹੋਰ ਆ ਗਿਆ, ਜਗ੍ਹਾ ਪਹਿਲਾਂ ਹੈ ਨੀ ਗੀ। ਸੀਜ਼ਨ ਆਉਣ ਵਾਲਾ ਬਾਬਾ, ਮਾਲ ਬਹੁਤ ਆਗਾ। ਵਾਕ ਸਟੋਰ ਤੇ ਆਇਓ, ਨਵੀਂ ਨਵੀਂ ਵੈਰਾਈਟੀ ਤੁਹਾਨੂੰ ਮਿਲੂਗੀ। ਆ ਦੇਖੋ, ਇਹ ਬਹੁਤ ਘੈਂਟ ਬੈਲੀਆਂ ਆਈਆਂ ਗਾ, ਬੈਲੀਆਂ, ਸੈਂਡਲ ਸੁੰਡਲ ਬਹੁਤ ਕੁਛ ਆਗਾ। ਮੈਂ ਬਸ ਚੈੱਕ ਕਰ ਲਏ ਇਹ। ਤੇ ਇਧਰੋਂ ਆ ਦੇਖੋ ਹੁਣ, ਜੈ ਹੋ ਜੈ ਹੋ, ਮਾਲ ਤੇ ਮਾਲ ਆ, ਮਹੀਨਾ ਪੂਰਾ ਮਾਲ ਆਊ ਬਾਈ ਪੂਰਾ, ਨਵੀਂ ਨਵੀਂ ਵੈਰਾਈਟੀ। ਉਹ ਆ ਤਾਂ ਰੇਹ ਵਾਲੇ ਗੱਟੇ ਆ ਗਏ। ਅੱਜ ਬਾਈ ਬੜੀ ਕਸੂਤੀ ਜਾਨ ਫਸੀ ਹੈਗੀ। ਪਹਿਲਾਂ ਤਾਂ ਅਸੀਂ ਉਹ ਪੌੜੀ ਜੀ ਚੁੱਲਝੇ ਫਿਰਦੇ ਰਹੇ, ਸਾਰਾ ਦੁਪਹਿਰਾ ਤਾਂ ਸਾਡਾ ਉਧਰ ਲੰਘ ਗਿਆ। ਤੇ ਹੁਣ ਜਿਹੜੇ ਮਾਲ ਆਇਆ ਪਿਆ ਥੱਲੇ ਘੱਟੋ ਘੱਟ ਦੋ ਢਾਈ ਸੌ ਬਾਕਸ ਹੈਗਾ, ਠੀਕ ਆ। ਉਹਨੂੰ ਹੁਣ ਤਾਂ ਚੜਾਈ ਜਾਂਦੇ ਆ ਉੱਪਰ ਮਾਲ ਦੇ ਇੱਥੇ, ਉਹਨਾਂ ਨੂੰ ਸੈੱਟ ਕਰਕੇ ਲਾਉਣੇ ਆਗੇ। ਆਹ ਲੈ ਹੈਰੀ ਖਿੱਚਦਾ ਗਾ, ਆਹ ਤਾਰ ਜੀ ਨਾਲ ਬੰਨ ਕੇ ਹੁਣ ਦਿਖਾਉਣੇ ਆ। ਉਹ ਹੱਥਾਂ ਤੇ ਨਾ ਉਹ ਬਲੇਟੀ ਬੈਠਾ ਕੱਪੜੇ, ਉਹ ਤਾਰ ਨਾਲ ਉਹਦੇ ਨਾ ਹੱਥ ਛਿੱਲੇ ਗਏ, ਕਿਉਂਕਿ ਵਜਨ ਆ ਬਾਈ, ਉਹ ਤਾਰ ਹੈਗੀ ਆ ਬਰੀਕ, ਜੇ ਰੱਸਾ ਰੁੱਸਾ ਹੁੰਦਾ ਨਾ ਤਾਂ ਫੇਰ ਵੀ ਗੱਲ ਚੱਲ ਜਾਂਦੀ।
ਬਾਲਾ ਮਹਿੰਦੀ ਲਵਾ ਕੇ।
ਆਹ ਖਿੱਚੇ ਨੇ ਇਹਨਾਂ ਨੂੰ ਜਮਾ ਹੁਣ ਉੱਥੇ ਸਿਖਰ ਤੇ ਲਾਉਣੇ ਆ, ਜਿਵੇਂ ਉਹ ਉਧਰ ਲਾਏ ਪਏ ਆ ਨਾ ਉੱਪਰ, ਉਵੇਂ ਲਾਉਣੇ ਆਗੇ। ਆਹ ਖਿੱਚ ਖਿੱਚ ਕੇ ਉਧਰ ਢੇਰ ਲੱਗਿਆ ਪਿਆ, ਹਜੇ ਥੱਲੇ ਹੋਰ ਬਥੇਰੇ ਪਏ ਆਗੇ, ਫਿਰ ਇਹਨਾਂ ਨੂੰ ਉੱਪਰ ਚੜਾਉਣੇ ਆ ਰੈਕਾਂ ਦੇ। ਤੇ ਗਰਮੀ ਦਾ ਇੱਥੇ ਤੁਹਾਨੂੰ ਪਤਾ ਹੀ ਆ ਕਿੰਨੀ ਕੁ ਹੈਗੀ। ਤੂੰ ਵੀ ਬਲੇਟ ਲਾ ਹੋਇਆ ਕੱਪੜੇ ਜੇ, ਨਹੀਂ ਤੇਰੇ ਵੀ ਹੱਥਾਂ ਹੀ ਹੋ ਜਾਣਗੇ। ਪਹਿਲਾਂ ਇਹ ਕੱਲਾ ਖਿੱਚੀ ਗਿਆ ਨਾ। ਆਹ ਦੇਖੋ ਬਾਈ, ਆਹ ਏਡੇ ਏਡੇ ਬਾਕਸ ਆ ਗਏ, ਆਹ ਬਰੀਕ ਜੀ ਤਾਰ ਆ ਗਈ, ਇਹਦੇ ਨਾਲ ਖਿੱਚਣੇ ਪੈਂਦੇ ਹੈਗੇ। ਮੇਰਾ ਜੀ ਕਰਦਾ ਵੀ ਮੈਂ ਅੱਜ ਮਿਸਤਰੀ ਨਾਲ ਕੁੱਲ ਮਿਲਾ ਕੇ ਦਿਹਾੜੀ ਵਗ ਜਾਂਦਾ ਤੇ ਵਧੀਆ ਰਹਿੰਦਾ,
ਇਹ ਸੱਤ ਸੌ ਵਰਗਾ ਮਿਲ ਜਾਂਦਾ।
ਨਾਲੇ ਹੱਥ ਨੂੰ ਨਾਲ ਦੀ ਨਾਲ ਪੈਸੇ। ਅੱਜ ਤਾਂ ਬਾਈ ਮਸਾਂ ਖਹਿੜਾ ਛੁੱਟਿਆ ਸਟੋਰ ਤੋਂ, ਅੱਜ ਦਾ ਸਾਰਾ ਦਿਨ ਗਧਿਆਂ ਵਾਂਗੂ ਕੰਮ ਕੀਤਾਗਾ। ਗਰਮੀ ਵੀ ਇੰਨੀ ਬਾਹਰ, ਉਹ ਸਾਡੇ ਘੋੜੀ ਜੀ ਨੇ ਲਹੂ ਪੀ ਲਿਆ, ਨਾ ਉਹ ਲੋਟ ਆਉਂਦੀ ਆ ਕਿਸੇ ਹਿਸਾਬ ਚ ਆਉਂਦੀ ਆ, ਜਮਾਂ ਥੱਕੇ ਪਏ ਆ। ਜੀ ਤਾਂ ਕਰਦਾ ਸਵੇਰੇ ਉੱਠ ਕੇ ਜਿੰਮ ਵੀ ਜਾਈਏ, ਪਰ ਕੀ ਕਰੀਏ ਜਾਇਆ ਨਹੀਂ ਜਾਂਦਾ। ਹੁਣ ਅਸੀਂ ਉਹੀ ਰੀਲਾਂ ਬਣਾਉਣੀਆਂ ਹੁੰਦੀਆਂ ਉਹੀ ਟਾਈਮ 'ਚ। ਤੇ ਹੁਣ ਮੈਂ ਹਰਪਾਲ ਨੂੰ ਉਡੀਕੀ ਜਾਂਦਾ ਗਾ। ਕੀ ਕਹਿੰਦਾ ਉਹ? ਇਹ ਪਤੰਦਰ ਸਾਢੇ ਨੌ ਇਹ ਕਰ ਦਿੰਦੇ ਇੱਥੇ। ਘਰੇ ਆ ਕੇ ਬਈ ਨਹਾ ਨੂਹ ਕੇ ਹੁਣ ਮਾੜਾ ਜਿਹਾ ਸਰੀਰ ਸੈੱਟ ਹੋਇਆ, ਨਹੀਂ ਸਿਰ ਦੁਖੀ ਜਾਂਦਾ ਸੀ। ਤੇ ਹੁਣ ਅਸੀਂ ਬਾਹਰ ਬੂਰ ਵੀ ਗੇੜੇ ਦੇ ਆਏ ਰੋਟੀਆਂ ਖਾ ਕੇ, ਹੁਣ ਲੱਗਿਆ ਸੌਣ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।